ਕਹਿੰਦੇ ਦੌਰ ਨਵਾਂ ਹੁਣ ਆਇਆ, ਸਭ ਦੇਖਦੇ ਨੇ ਮਾਇਆ, ਮੁੰਡੇ ਜਾਣ ਲਈ ਕੈਨੇਡਾ, ਵਿਆਹ ਭੈਣ ਨਾਲ ਕਰਾਇਆ। ਮੈਨੂੰ ਖੁਸ਼ੀ ਬਹੁਤ ਹੋਵੇ, ਭਾਈ ਪਦਮ ਜਿਹਾ ਯੋਧਾ, ਕੋਈ ਚਾਨਣਾ ਤਾਂ ਪਾਵੇ। ਸਾਨੂੰ ਸੋਚਣਾ ਪਵੇਗਾ, ਸਾਨੂੰ ਸੋਚਣਾ ਪਵੇਗਾ ਕਿੱਦਾਂ ਸਿੱਖ ਰਾਜ ਆਵੇ। ਹੁਣ ਨੈਟ ਉੱਤੇ ਗੁੱਡੀ, ਚੁੰਨੀ ਸਿਰੇ ਉੱਤੇ ਉੱਡੀ, ਕਈ ਬਣ ਗਏ ਨੇ ਉਹ ਨਾ ਬੰਦਾ ਨਾ ਬੁੱਢੀ। ਸਾਰੇ ਪਾਗਲ ਨੇ ਹੋਏ, ਭੈਣ ਠੁਮਕਿਆਂ ਲਾਵੇ, ਵੀਰ ਵੀਡੀਓ ਬਣਾਵੇ। ਸਾਨੂੰ ਸੋਚਣਾ ਪਵੇਗਾ, ਸੋਚਣਾ ਪਵੇਗਾ ਕਿੱਦਾਂ ਸਿੱਖ ਰਾਜ ਆਵੇ। ਰਾਜ ਉਹ ਵੀ ਸੀਗਾ ਆਇਆ, ਕਿਸੇ ਕੁੱਤੇ ਕੋਲੋਂ ਕੈਂਠਾ ਵੀ ਨਾ ਲਾਹਿਆ। ਲੋਕ ਸੋਨਾ ਨਹੀਂ ਪਾਉਂਦੇ, ਜੋ ਅੱਜ ਦੇ ਆ ਯੋਧੇ ਘਰ ਜਾ ਜਾ ਕੇ ਲਾਹੁੰਦੇ। ਉਹਨੂੰ ਵੇਚ ਕੇ ਬਜ਼ਾਰੀਂ ਫਿਰ ਚਿੱਟਾ ਵੱਲ ਲਿਆਉਂਦੇ। ਸੰਧੂ ਵਲਟੋਹੇ ਵਾਲਾ ਸੋਚੇ, ਇਹਨੂੰ ਠੱਲ੍ਹ ਕਿੱਦਾਂ ਪਾਵੇ। ਸਾਨੂੰ ਸੋਚਣਾ ਪਵੇਗਾ, ਸਾਨੂੰ ਸੋਚਣਾ ਪਵੇਗਾ ਕਿੱਦਾਂ ਸਿੱਖ ਰਾਜ ਆਵੇ। ਪਾਣੀ ਘਟਦੀ ਆ ਜਾਂਦੀ, ਬਾਬੇ ਵਾਧੂ ਹੋਏ ਪਏ। ਮੁੰਡੇ ਮੁ- ਮੁੜੇ ਨਹੀਂ ਪਿੱਛੇ, ਪੰਜਾਬ ਛੱਡ ਕੇ ਜੋ ਗਏ। ਪੁੱਤ ਸਿੱਖਾਂ ਘਰੇ ਜੰਮ, ਕਾਹਤੋਂ ਯਿਸੂ ਕੋਲੇ ਜਾਵੇ। ਸਾਨੂੰ ਸੋਚਣਾ ਪਵੇਗਾ, ਉਹ ਸਾਨੂੰ ਸੋਚਣਾ ਪਵੇਗਾ ਕਿੱਦਾਂ ਸਿੱਖ ਰਾਜ ਆਵੇ।
ਹੈਗੇ ਅੱਜ ਵੀ ਕਈ ਉਹਦੇ ਟਾਵੇਂ ਨਿਕਲਦੇ ਘਰੋਂ।
ਸਾਨੂੰ ਸੋਚਣਾ ਪਵੇਗਾ।
ਚੁੱਪ ਕਾਬਲ ਸਰੂਪ ਵਾਲੀ ਨਹੀਂ ਜੇ ਪੱਟਿਆਂ ਦੇ ਡਰੋਂ। ਭਾਵੇਂ ਚੜ੍ਹਦੀ ਕਲਾ 'ਚ ਇਹ ਪੰਜਾਬ ਸਦਾ ਰਿਹਾ, ਤਾਂ ਵੀ ਸੋਚਣਾ ਪਊਗਾ, ਤਾਂ ਵੀ ਸੋਚਣਾ ਪਊਗਾ ਕਿਵੇਂ।